ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਵੀਰ, ਅੱਜ ਕੀ ਇੱਕ ਖਾਸ ਬੜੀ ਖਬਰ ਥਾਰੇ ਵਾਸਤਾ ਲੈ ਕੇ ਆਇਆ ਵੀਰ। ਇਹ ਭਗਵੰਤ ਮਾਨ ਯੋ ਕਹਿ ਰਿਹਾ ਦਾ ਕਹਾ ਵੀਰ ਬੀਬੀਆਂ ਨੂੰ ਕਹਾ ਹਜ਼ਾਰ ਹਜ਼ਾਰ ਰੁਪਇਆ ਦੇਣਾ। ਯਾਰ ਮਾਰੇ ਪਿੰਡ ਵਾਲੀਆਂ ਬੁੜੀਆਂ ਨੇ ਇਹੋ ਕਹਿ ਲੋ ਵੀ ਰਲ ਮਿਲ ਕੇ ਇਹਨਾਂ ਨੇ ਭਗਵੰਤ ਮਾਨ ਨੂੰ ਪਾਈਆਂ ਵੋਟਾਂ ਵੀ ਚੱਲ ਭਗਵੰਤ ਮਾਨ ਹਜ਼ਾਰ ਹਜ਼ਾਰ ਦਵੇਗਾ। ਇਹ ਭਗਵੰਤ ਮਾਨ ਨੇ ਦੇਖ ਲਿਓ 3 ਸਾਲ ਕੱਢਤੇ ਵੀ ਹਜ਼ਾਰ ਹਜ਼ਾਰ ਦਿਆ ਨਹੀਂ। ਇਹ ਵੋਟਾਂ ਮਾ ਯੋ ਕਹਿ ਲੋ ਵੀ ਲੋਕਾਂ ਨੇ ਦੇਖ ਲਿਓ ਦੱਖੂ ਦਾਣਾ ਦੇ ਤਿਆ। ਇਹ ਬਲ ਭਗਵੰਤ ਮਾਨ ਨੂੰ ਵੀ ਸਮਝ ਮਾ ਆ ਗਈ ਵੀ ਉਹ ਜਿਹੜਾ ਗੁੱਸਾ ਹੈ ਲੋਕਾਂ ਦੇ ਵਿੱਚ। ਇਹ ਵੀਰ ਡਾਕਟਰ ਗੁਰਪ੍ਰੀਤ ਕੌਰ ਜਿਹੜੀ ਭਗਵੰਤ ਮਾਨ ਕੀ ਘਰ ਵਾਲੀ, ਉਹ ਵੀ ਲੱਗ ਗਈ ਵੋਟਾਂ ਮੰਗਣੀ ਵਾ। ਯੋ ਵੀਰ ਜਲੰਧਰ ਕੇ ਵਿੱਚ ਮੈਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਗਈ ਵੀ ਕਹਿ ਰਹੀ ਮੌਕੇ ਪਰ ਨਿਪਟਾਰਾ ਕਰੇਂਗੇ ਇਹ ਮੁਸ਼ਕਲਾਂ ਦਾ। ਔਰ ਪਰਿਵਾਰ ਕੇ ਉਹ ਕਹਿ ਰਹੇ ਵੀ ਦਰਵਾਜ਼ਿਆਂ ਵੱਲ ਲੋਕਾਂ ਦੇ ਘਰਾਂ ਜਾ ਕੇ ਦਰਵਾਜ਼ੇ ਹਮੇਸ਼ਾ ਕਾ ਖੁੱਲੇ ਮਾਰੇ ਵੀ। ਜਲੰਧਰ ਜਿਮਨੀ ਚੋਣ ਮਾ ਕਹੇ ਲੋਕ ਮਾਨੂੰ ਬਹੁਤ ਪਿਆਰ ਦੇ ਰਹੇ। ਔਰ ਵੀਰ ਯੋ ਕਹਿ ਲੋ ਪੰਜਾਬ ਕੀ ਜਨਾਨੀਆਂ ਯੋ ਕਰਤੀਆਂ ਖੁਸ਼। ਭਗਵੰਤ ਮਾਨ ਕੀ ਘਰ ਵਾਲੀ ਡਾਕਟਰ ਗੁਰਪ੍ਰੀਤ ਕੌਰ ਯੋ ਕਰੀ ਹਜ਼ਾਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ। ਯੋ ਜਿਹੜੀ ਗੱਲ ਕਰੀ ਇਸ ਪੇਪਰ ਲਾਤੀ ਉਸਨੇ ਮੋਹਰ, ਕਰੀ ਹਜ਼ਾਰ ਹਜ਼ਾਰ ਮਿਲੇਗਾ ਜ਼ਰੂਰ ਤੁਹਾਨੂੰ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਨਾਨੀਆਂ ਨੂੰ 1000 ਰੁਪਇਆ ਪ੍ਰਤੀ ਮਹੀਨਾ ਦੇਣੇ ਕੀ ਤਿਆਰੀ ਕਰ ਲਈ। ਔਰ ਇਸ ਸਾਲ 2024 ਕੇ ਅੰਤ ਮਾ ਯੋ ਜਨਾਨੀਆਂ ਖਾਤੇ ਮਤਲਬ ਹਾਲੇ ਵੀ ਨਹੀਂ ਮਿਲੇ, ਮਿਲेंगे 2024 ਕੇ ਲਾਸਟ में ਜਾਕਾ। ਯੋ ਕਹਿ ਲੋ ਵੀ ਇਸ ਤੇ ਪਹਿਲਾਂ ਪਹਿਲਾਂ ਕਹਾ ਯੋ ਆਸ ਨਾ ਹਲੇ ਰੱਖਿਓ। ਔਰ ਯੋ ਵੀ ਕਹਿ ਰਹੇ ਵੀ ਪਾਰਟੀ ਜਿਹੜੀ ਲਾਈਟ ਫ੍ਰੀ ਕਰਨੇ ਕੀ ਕਹਾ ਵੀ ਜੋ ਪਹਿਲਾਂ ਹੀ ਪੂਰੀ ਕਰਤੀ ਮੰਗ ਮਾਨੇ ਕਹਾ ਮਾਨੇ ਲਾਈਟ ਕਿਹਾ ਤਾਂ ਫ੍ਰੀ ਦਵੇਂਗੇ, ਫ੍ਰੀ ਦੇਤੀ। ਇਹ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਦੇਣੇ ਕੀ ਗੱਲ ਚੱਲ ਰਹੀ ਸੀ। ਬੁੜੀਆਂ ਮਾਰੇ ਪਿੰਡ ਵਾਲੀਆਂ ਮੈਨੂੰ ਕਹਿ ਰਹੀਆਂ ਲਾਡੇ ਤਾਂ ਹਜ਼ਾਰ ਹਜ਼ਾਰ ਕਦ ਮਿਲੇਗਾ। ਮੈਂ ਤਾਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਤਾਂ, ਮੈਂ ਕਿਹਾ ਜੇ ਤਾਂ ਲੋਕ ਸਭਾ ਦੀਆਂ ਵੋਟਾਂ ਜੋ ਹਾਰ ਗਏ ਫੇਰ ਤਾਂ ਛੇਤੀ ਮਿਲ ਜੇਗਾ, ਜੇ ਲੋਕ ਸਭਾ ਦੀਆਂ ਵੋਟਾਂ ਜਿੱਤ ਗਏ ਫੇਰ ਤੁਹਾਨੂੰ ਵਿਧਾਨ ਸਭਾ ਵੋਟਾਂ ਆਉਣ ਤੇ 6 ਮਹੀਨੇ ਪਹਿਲਾਂ ਮਿਲेंगे। ਬਾਹੀ ਕੰਮ ਹੋਇਆ ਵੀਰ, ਦੇਖ ਲਿਓ ਲੋਕਾਂ ਨੇ ਯੋ ਹਰਾਤੇ। ਫਿਰ ਇਹਨਾਂ ਨੂੰ ਯਾਦ ਆਇਆ ਵੀ ਹਜ਼ਾਰ ਹਜ਼ਾਰ ਦੇਣਾ ਪਵੇਗਾ, ਜੇ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਨਾ ਦਿਆ ਫੇਰ ਪਏਗਾ ਪੰਗਾ। ਔਰ ਇਸੀ ਕਰਕੇ ਕਹਿ ਲਓ ਵੀਰ ਭਗਵੰਤ ਮਾਨ ਕੀ ਇਹ ਜਨਾਨੀ ਉੱਥਾ ਗਈ ਲੋਕਾਂ ਦੀਆਂ ਮੁਸ਼ਕਿਲਾਂ ਸੁਣਨ, ਬਿਜਲੀ ਕੇ ਬਿੱਲ ਕਹਿ ਮਾਨਾ ਮਾਫ ਕਰਤੇ, ਪੂਰੇ ਵਾਅਦੇ ਕਰਤੇ ਔਰ ਲੋਕਾਂ ਦੀਆਂ ਮੁਸ਼ਕਿਲਾਂ ਸੁਣ ਕਾ ਮੌਕੇ ਪਰ ਆਦੇਸ਼ ਦੇਤੇ ਕਹਾ ਵੀ ਮੌਕੇ ਪਰ ਇਸ ਚੀਜ਼ ਕਾ ਹੋਵੇਗਾ ਹੱਲ।
ਥਮ ਫਿਕਰ ਨਾ ਕਰੋ, ਆਵੇਗੀ ਨਹੀਂ ਕੱਲ। ਬੜੇ ਲੋਕ ਗਏ ਵੀਰ ਭਗਵੰਤ ਮਾਨ ਕੀ ਘਰ ਵਾਲੀ ਵਾਂ, ਉਸਕੀਆਂ ਗੱਲਾਂ ਸੁਣ ਕੇ ਆਏ ਵੀ ਦੇਖੋ ਵੀਰ ਹਜ਼ਾਰ ਹਜ਼ਾਰ ਕਦ ਆਵੇਗਾ ਕਦ ਨਹੀਂ। ਔਰ ਅੰਮ੍ਰਿਤਪਾਲ ਨੂੰ ਸਹੁੰ ਚੱਕਣੇ ਕੇ ਮਾਮਲੇ ਭਾਜਪਾ ਨੇ ਬੜਾ ਬਿਆਨ ਦੇ ਦਿੱਤਾ ਵੀਰ। ਯੋ ਕਹਿ ਲਓ ਵੀਰ, ਲੋਕ ਸਭਾ ਮਾ ਖਡੂਰ ਸਾਹਿਬ ਕੀ ਸੀਟ ਜਿੱਤਣ ਦੇ ਬਾਅਦ ਵਾਰਸ ਪੰਜਾਬ ਜਥੇਬੰਦੀ ਦਾ ਮੁਖੀ ਅੰਮ੍ਰਿਤਪਾਲ ਸਿੰਘ ਸਹੁੰ ਚੱਕਣ ਲੇਗਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਇਸ ਦਾ ਬਿਆਨ ਦਿਆ। ਕਹਿ ਰਿਹਾ ਅੰਮ੍ਰਿਤਪਾਲ ਨੂੰ ਸਹੁੰ ਚੱਕਣ ਵਾਸਤਾ ਕਾਨੂੰਨ ਕੇ ਮੁਤਾਬਕ ਇਜਾਜ਼ਤ ਦਿੱਤੀ ਜਾ ਸਕਦੀ, ਪਰ ਕਾਨੂੰਨ ਕੇ ਖਿਲਾਫਤ ਕਰਨ ਵਾਲਿਆਂ ਨੂੰ ਇਹ ਜੇਲ੍ਹ ਤੇ ਰਿਹਾ ਕਰਨਾ ਵਹ ਉਸਕੇ ਖਿਲਾਫ। ਔਰ ਯੋ ਕਹਿ ਲਓ ਵੀ ਵਾਹ ਕਹਿ ਰਿਹਾ ਕਾਨੂੰਨ ਕਾ ਸਾਰਿਆਂ ਵਾਸਤਾ ਇੱਕ, ਜਿਹੜੇ ਲੋਕ ਗੰਭੀਰ ਕ੍ਰਾਈਮ ਕੇ ਵਿੱਚ ਮਾਗਾ ਇਹਨਾਂ ਨੂੰ ਜੇਲ੍ਹ ਕੇ ਵਿੱਚ ਆ ਵੀ ਉਹਨਾਂ ਨੂੰ ਕਾ ਜੇਲ੍ਹ ਤੇ ਰਿਹਾ ਨਹੀਂ ਕਰਨਾ ਚਾਹੀਦਾ, ਉਹਨਾਂ ਤੋਂ ਜੇਲ੍ਹ ਵਿੱਚ ਬੰਦ ਕਰ ਕੇ ਰੱਖੋ। ਯੋ ਕਹਿ ਲਓ ਵੀ ਸਪੀਕਰ ਓਮ ਬਿਰਲਾ ਨੇ ਅੰਮ੍ਰਿਤਪਾਲ ਨੂੰ ਯੋ ਮੈਂਬਰ ਪਾਰਲੀਮੈਂਟ ਨੂੰ ਅਹੁਦੇ 'ਤੇ ਸਹੁੰ ਚੱਕਣੇ ਦੀ ਮਨਜ਼ੂਰੀ ਦੇਤੀ। ਔਰ ਇਸਕੀ ਬਕਾਇਦਾ ਜੋ ਫਰੀਦਕੋਟ ਦਾ ਸਾਂਸਦ ਸਰਬਜੀਤ ਖਾਲਸਾ ਇਸਨੇ ਕਿਹਾ ਅੰਮ੍ਰਿਤਪਾਲ ਨੇ ਕਹਾ ਸਹੁੰ ਚੁਕਾਈ ਜਾਏਗੀ ਕਹਾ। ਔਰ ਲੋਕ ਸਭਾ ਕੀ ਕਾਰਵਾਈ ਸਮਾਪਤ ਹੋ ਗਈ ਔਰ ਲਿਹਾਜ਼ਾ 5 ਜੁਲਾਈ ਨੂੰ ਚੈਂਬਰ ਕੇ ਵਿੱਚ ਬੁਲਾ ਕਾ ਅੰਮ੍ਰਿਤਪਾਲ ਨੂੰ ਕਹਾ ਸਹੁੰ ਚੁਕਾਵੇਂਗੇ। ਬਹਰਾਲ ਅੰਮ੍ਰਿਤਪਾਲ ਯੋ ਕਰੋ NSA ਲੱਗਿਆ ਵਾ ਇਸ ਵਾਰ ਡਿਬਰੂਗੜ੍ਹ ਵਾਲੀ ਜੇਲ੍ਹ ਮਾ ਇਸ ਨੂੰ ਬੰਦ ਕਰਿਆ ਵਾ ਵੀਰ। ਔਰ ਉਧਰ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਲੈਣ ਵਾਸਤੇ punjab police ਚੜ੍ਹ ਕਾ ਟੈਂਪੂ ਪਹੁੰਚ ਗਏ ਵੀਰ, ਉੱਥਾ ਚੜ੍ਹ ਗਏ ਗੱਡੀ ਦੇ ਵਿੱਚ। ਓਮ ਬਿਰਲਾ ਨੇ ਜੋ ਜਿਹੜੇ ਸਪੀਕਰ ਲੋਕ ਸਭਾ ਕਾ ਇਸਨੇ MP ਕੇ ਅਹੁਦੇ ਵਾਸਤਾ ਇਹ ਸਹੁੰ ਚੱਕਣੇ ਕੀ ਇਜਾਜ਼ਤ ਦੇਤੀ ਅੰਮ੍ਰਿਤਪਾਲ ਨੂੰ। ਇਵ ਅਸਾਮ ਵਾਸਤਾ ਰਵਾਨਾ ਹੋ ਗਏ ਵੀਰ। ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਮਾ ਬੰਦ ਕਰਿਆ ਵਾ ਔਰ ਸਾਰੀ ਕਾਗਜ਼ਾਈ ਕਾਰਵਾਈ ਤੇ ਬਾਅਦ ਅੰਮ੍ਰਿਤਸਰ ਦਿਹਾਤ ਪੁਲਿਸ ਜੋ ਕਹਿ ਲਓ ਅੰਮ੍ਰਿਤਸਰ ਤੇ ਸਿੱਧਾ ਦਿੱਲੀ ਰਵਾਨਾ। 5 ਤਰੀਕ ਨੂੰ ਕਹਾ ਵੀ ਅੰਮ੍ਰਿਤਪਾਲ ਨੂੰ ਇਹ ਸਹੁੰ ਚੁਕਾਵੇਂਗੇ ਕਹਾ 5 ਤਰੀਕ ਨੂੰ। ਔਰ ਯੋ ਵੀ ਪਤਾ ਲੱਗਿਆ ਵੀ ਅੰਮ੍ਰਿਤਪਾਲ ਨੂੰ ਸਹੁੰ ਲੋਕ ਸਭਾ ਕੇ ਸਪੀਕਰ ਕੇ ਚੈਂਬਰ ਮਾ ਚੁਕਾਈ ਜਾਵੇਗੀ। ਇਹ ਕਾਰਵਾਈ ਨਾ ਤਾਂ ਕੋਈ ਮਤਲਬ ਅੰਮ੍ਰਿਤਪਾਲ ਨੂੰ ਮਿਲ ਸਕੇਗਾ, ਨਾ ਹੀ ਉਸਕਾ ਕੋਈ ਗੱਲ ਕਰ ਸਕੇਗਾ। punjab police ਕੀ ਉੱਚ ਅਧਿਕਾਰੀ ਦੀ ਅਗਵਾਈ ਮਾ ਯੋ ਇੱਕ ਡਿਬਰੂਗੜ੍ਹ ਰਵਾਨਾ ਹੋ ਰਹੀ ਪੁਲਿਸ, ਯੋ ਕਹਿ ਲਓ punjab police ਕੀ ਟੀਮ ਅੰਮ੍ਰਿਤਪਾਲ ਨੂੰ ਲੇਗਾ ਸਿੱਧੀ ਦਿੱਲੀ ਪਹੁੰਚੇਗੀ। ਉਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਤੁਰੰਤ ਗੈਲ ਕੀ ਗੈਲ ਉਸੀ ਗੱਡੀ ਬਿਠਾ ਕਾ ਪਿੱਛਾ ਲੈ ਜਾਏਂਗੇ। ਫਿਰ ਅੰਮ੍ਰਿਤਪਾਲ ਨੂੰ 4 ਦਿਨ ਕੀ ਪਰੋਲ ਦਈ ਯਾਰ, ਇਸਕੇ ਵਿੱਚ ਅੰਮ੍ਰਿਤਪਾਲ ਨੇ ਸਹੁੰ ਚੱਕਣੀ ਵੀਰ, ਤਾਂ ਕਰਕੇ ਯੋ ਇਹਨੂੰ ਛੱਡ ਰਹੇ, ਇਸੀ ਕਰਕੇ ਰੌਲਾ ਪੈ ਰਿਹਾ। ਔਰ ਉਧਰ ਜਲੰਧਰ ਕੇ ਵਿੱਚ ਮੈਂ ਕਹਿ ਲਓ ਵੀਰ ਯੋ ਗੋਲ ਗੱਪੇ ਖਾ ਰਿਹਾ ਵੀਰ ਰਾਜਾ ਵੜਿੰਗ, ਜਲੰਧਰ ਵੈਸਟ ਹਲਕੇ ਵਿੱਚ 10 ਜੁਲਾਈ ਨੂੰ ਵੋਟਾਂ ਹੋਣੀਆਂ ਵੀਰ ਜਿਮਨੀ ਚੋਣ ਵਾਸਤਾ। ਰੋਜ਼ਾਨਾ ਪਾਰਟੀ ਦਾ ਕੋਈ ਨਾ ਕੋਈ ਬੜਾ ਲੀਡਰ ਉੱਥਾ ਪਹੁੰਚ ਰਿਹਾ। ਮੰਗਲਵਾਰ ਨੂੰ ਯੋ ਜਿੱਦਣ ਹਜਾਮਤ ਵਾਲੀਆਂ ਦੁਕਾਨਾਂ ਬੰਦ ਹੋਵਾਂ ਵੀਰ, ਕਾਂਗਰਸ ਦਾ ਪ੍ਰਧਾਨ ਯੋ ਲੁਧਿਆਣੇ ਮਾ ਪਹੁੰਚਿਆ ਵੀਰ। ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਰਿੰਦਰ ਕੌਰ ਕੇ ਹੱਕ ਮਾ ਪ੍ਰਚਾਰ ਕਰਨ ਪਹੁੰਚਿਆ ਵੀਰ। ਰਾਜਾ ਵੜਿੰਗ ਸਰਿੰਦਰ ਕੌਰ ਕੇ ਪੱਖ ਮਾ ਪ੍ਰਚਾਰ ਕਰਦੇ ਕਰਦੇ ਨਾ ਈਸ਼ ਨੇ ਦੇਖਿਆ ਵੀ ਗੋਲ ਗੱਪਿਆਂ ਵਾਲੀ ਰੇਹੜੀ ਵਾ ਬਈ ਉੱਥੇ ਖੜਿਆ ਬੰਦਾ ਗੋਲ ਗੱਪੇ ਬਣਾ ਰਿਹਾ ਵੀਰ। ਇਹ ਇਸਕਾ ਦਿਲ ਆ ਗਿਆ ਗੋਲ ਗੱਪਿਆਂ ਪਾ, ਕਹਿ ਰਿਹਾ ਵੀ ਖੱਟਾ ਪਾਣੀ, ਮਿੱਠਾ ਪਾਣੀ, ਆਲੂ ਪਾਕਾ, ਛੋਲੇ ਪਾਕਾ ਜੀ ਗੋਲ ਗੱਪੇ ਖਾਣੇ। ਸਰਿੰਦਰ ਕੌਰ, ਇਹ ਸੁਰਿੰਦਰ ਸਿੰਘ ਕੋਟਲੀ, ਇਹ ਸਾਰੇ ਹੀ ਤੇ ਉੱਥਾ ਰੁਕ ਗਏ। ਫਿਰ ਇਹ ਖਾ ਵੀ ਚਲੋ ਟਿੱਕੇ ਟੁੱਕੇ ਖਾ ਕੇ ਚਲਾਂ ਵੀਰ, ਗਰਮੀ ਬਹੁਤ ਹੋ ਰਹੀ। ਫਿਰ ਇਹ ਗੋਲ ਗੱਪਿਆਂ ਦਾ ਪਾਣੀ ਪੂਣੀ ਪੀਆ ਇਹਨਾਂ ਨੇ, ਉੱਥਾ ਨਜ਼ਾਰੇ ਲਏ। ਯੋ ਕਹਿ ਲੋ ਵੀ ਰਾਜੇ ਵੜਿੰਗ ਨੇ ਇਹ ਰੇਹੜੀ ਕੇ ਉੱਪਰ ਰੱਖੀ ਵੀ ਲੱਤ ਔਰ ਦੜਾ ਦੜ ਗੋਲ ਗੱਪੇ ਗੇਰ ਰਿਹਾ ਅੰਦਰ ਵੀਰ। ਜਲੰਧਰ ਵੈਸਟ ਤੇ 10 ਜੁਲਾਈ ਨੂੰ ਜਿਮਨੀ ਚੋਣ ਹੋਣੀ, ਮਾਹੌਲ ਹੋ ਰਿਹਾ ਗਰਮ। ਯੋ ਸੀਟ ਯੋ ਭਾਜਪਾ, ਆਮ ਆਦਮੀ ਪਾਰਟੀ, ਕਾਂਗਰਸ, ਯੋ ਤਿੰਨਾਂ ਵਾਸਤੇ ਜ਼ੋਰ ਲੱਗਿਆ ਵਾ ਪੂਰਾ। ਜਲੰਧਰ ਵੈਸਟ ਸੀਟ ਪਾ ਯੋ ਕਹਿ ਲਓ ਵੀ ਕਿਸਕੀ ਝੋਲੀ ਮੇ ਪਵੇਗੀ ਤਾਂ ਆਉਣ ਟਾਈਮ ਦੱਸੇਗਾ, ਪਰ ਜ਼ਿਆਦਾ ਜ਼ੋਰ ਬਣ ਰਿਹਾ ਵੀਰ ਯੋ ਕਾਂਗਰਸ ਵਾਲਿਆਂ ਦਾ, ਕਭੀ ਕਾਂਗਰਸ ਵਾਲੇ ਜਿੱਤ ਸਕਾਂ। ਔਰ ਉਧਰ ਵੀਰ 2022 ਮਾ ਆਮ ਆਦਮੀ ਪਾਰਟੀ ਕੀ ਟਿਕਟ ਪਾ ਸੀਤਲ ਅੰਗੁਰਾਲ ਜਲੰਧਰ ਵੈਸਟ ਤੇ ਯੋ ਜਿੱਤਿਆ ਦਾ ਵੀਰ, ਔਰ ਭਾਜਪਾ ਮਾ ਸ਼ਾਮਲ ਹੋ ਗਿਆ, ਕੰਮ ਪੂਪੜਾਸ ਹੋ ਗਿਆ ਵੀਰ ਫਿਰ। ਔਰ ਵਿਧਾਇਕ ਕੇ ਮੁੱਦੇ ਬਾਅਦ ਇਸਨੇ ਦੇਤੇ ਅਸਤੀਫਾ, ਔਰ ਅਸਤੀਫਾ ਵਾਪਸ ਲੈਣਾ ਚਾਹਿਆ ਪਰ ਅਸਤੀਫਾ ਮਨਜ਼ੂਰ ਹੋ ਗਿਆ ਥਾ। ਇਸ ਤੇ ਬਾਅਦ ਕਹਿ ਲਓ ਵੀਰ ਜਿਮਨੀ ਚੋਣ ਸੀਤਲ ਅੰਗੁਰਾਲ ਆਮ ਆਦਮੀ ਪਾਰਟੀ ਕੇ ਵਿੱਚ ਮਾਂ ਈਬ ਵੀਰ ਮਹਿੰਦਰ ਭਗਤ ਕਾਂਗਰਸ ਕੀ ਸੁਰਿੰਦਰ ਕੌਰ, ਇਹ ਸਾਰੇ ਵੀਰ ਯੋ ਇਬ ਇਕੱਠੇ ਹੋ ਗਏ। ਔਰ ਯੋ ਕਹਿ ਲਓ ਵੀਰ ਇੱਕ ਪਲੇਟ ਕੇ ਵਿੱਚ ਮਾ ਖਾਂਦੇ ਦਿਖੇ ਯੋ ਰਾਜਪੁਰੇ ਵਾਲਾ ਯੋ ਜਿਹੜਾ ਹਰਦਿਆਲ ਕੰਬੋਜ, ਯੋ ਇੱਕ ਟਿੱਕੀ ਕੇ ਉੱਪਰ ਦੋਏ ਚਮਚਿਆਂ ਗੈਲ ਘੜੀਸਾ ਘੜੀਸੀ ਕਰ ਰਹੇ ਵੀਰ ਵੀ ਮੈਂ ਖਾਣੀ ਟਿੱਕੀ, ਮੈਂ ਖਾਣੀ। ਰਾਜਾ ਵੜਿੰਗ ਵੀ ਪਲੇਟ ਕੇ ਵੇਟ ਕਰ ਰਿਹਾ ਚਮਚੇ ਗੈਲ, ਔਰ ਉੱਧਰ ਯੋ ਕਹਿ ਲਓ ਵੀ ਹਰਦਿਆਲ ਕੰਬੋਜ ਵੀ ਵੀਰ ਟਿੱਕੀ ਨੂੰ ਐਨ ਚੰਗੀ ਤਰ੍ਹਾਂ ਘੜੀਸ ਘੜੀਸ ਕਾ ਕੱਟ ਰਿਹਾ। ਉੱਠਾਈ ਜਾਣੇ ਚੰਗੇ ਗੋਲ ਗੱਪੇ, ਪਕੌੜੇ, ਸਮੋਸੇ ਖਾਏ ਵੀਰ। ਔਰ ਯੋ ਕਹਿ ਲਓ ਵੀ ਯੋ ਸੰਸਦ ਜਿਹੜਾ ਯੋ ਮਤਲਬ ਸਾਬਕਾ ਸੁਸ਼ੀਲ ਰਿੰਕੂ ਔਰ ਵਿਧਾਇਕ ਸੀਤਲ ਅੰਗੁਰਾਲ ਇਹ ਭਾਜਪਾ ਮਾ ਚਲੇ ਗਏ ਤੇ ਵੀਰ। ਲੰਬੀ ਚੌੜੀ ਫੌਜ ਇਹ ਭਾਜਪਾ ਕੇ ਹੱਕ ਮਾ ਉੱਥਾ 1550 ਵੋਟਾਂ ਵੈਸਟ ਤੇ ਹਾਰ ਮਿਲੀ ਵੀਰ। ਇਸ ਕਰਕੇ ਜੋ ਗੱਲ ਵੀਰ ਇਹ ਵੀ ਇਹਨਾਂ ਨੇ ਜ਼ੋਰ ਤੋਂ ਪੂਰਾ ਮਾਰਿਆ, ਦੇਖੋ ਅੱਗਾ ਕਿਆ ਬਣੇਗਾ। ਔਰ ਉਧਰ ਵੀਰ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਸੀਤਲ ਅੰਗੁਰਾਲ ਕੇ ਉੱਪਰ ਦੋਸ਼ ਲਾਤੇ ਵੀਰ, यो कह रहा भी श्रोमणी अकाली दल का प्रधान मीत प्रधान रविंदर सिंह ब्रह्मपुरा, इसने सत्ताधारी आम आदमी पार्टी के अंदर का कथित भ्रष्टाचार अमला की सख्त आलोचना करी। आम आदमी पार्टी का सरकार साबका विधायक भाजपा का उम्मीदवार शीतल अंगराल, इसने खुलासे करे। अंगराल का 40 ਆਡੀਓ ਰਿਕਾਰਡਿੰਗਾਂ ਦਾ ਜ਼ਿਕਰ ਕਰਿਆ, ਕਹਾ ਵੀ ਸਾਹਮਣੇ ਲੈ ਕੇ ਆਵੇਂਗੇ। ਉਹ ਕਹਾ ਵੀ ਆਮ ਆਦਮੀ ਪਾਰਟੀ ਕੇ ਲੀਡਰ ਬਹੁਤ ਭ੍ਰਿਸ਼ਟਾਚਾਰ ਵਾਲੇ ਕੰਮ ਕਰਾਂਗਾ, ਇਸ ਸਾਰੇ ਕਹਾ ਵੀ ਇਹ ਖੋਲ ਕੇ ਸੁਣਾਵੇਂਗੇ ਤੁਹਾਨੂੰ ਸਾਰੀਆਂ। ਇਹ ਸੋਮਵਾਰ ਨੂੰ ਨਾ ਫੇਸਬੁੱਕ ਲਾਈਵ ਸੈਸ਼ਨ ਕੇ ਵਿੱਚੋਂ ਅੰਗੁਰਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਬੂਤ ਪੇਸ਼ ਕਰਨ ਦੀ ਮੰਗ ਕਰੀ ਔਰ ਜਿਸਕੀ ਜੇ ਇਸਕੇ ਵਿੱਚ ਅਸਫਲ ਰਹਿਣ ਦੇਗਾ ਖੁਦ ਨੂੰ ਸਜ਼ਾ ਦੇਣੇ ਦਾ ਜ਼ਿਕਰ ਵੀ ਕਰਿਆ। ਵਿਸ਼ੇਸ਼ ਤੌਰ ਪਰ ਜਲੰਧਰ ਕੇਂਦਰੀ ਵਿਧਾਇਕ ਅਮਨ ਅਰੋੜਾ ਕਥਿਤ ਭ੍ਰਿਸ਼ਟਾਚਾਰ, ਵਿੱਤੀ ਲੈਣ ਦੇਣ ਕੇ ਦੋਸ਼ ਇਸਕੇ ਉੱਪਰ ਲਾਏ ਔਰ ਮੁੱਖ ਮੰਤਰੀ ਕੇ ਪਰਿਵਾਰਕ ਮੈਂਬਰਾਂ ਕੀ ਆੜ ਮਾ अब ਬੜੀਆਂ ਰਕਮਾਂ ਦਾ ਹਵਾਲਾ ਸ਼ਾਮਲ। ਬ੍ਰਹਮਪੁਰਾ ਨੇ ਯੋ ਕਹਿ ਰਿਹਾ ਵੀ ਗੰਭੀਰਤਾ ਗੱਲ ਇਸ ਨੂੰ ਲਓ, ਕਹਾ ਇਹਨਾਂ ਨੇ ਕਹਾ ਬਹੁਤ ਪੈਸੇ ਇੱਧਰ ਉਧਰ ਚੱਕ ਥੱਲ ਕਰੀ। ਚਲੋ ਵੀ ਦੇਖੋ ਵੀ ਇਸਕੇ ਉੱਪਰ ਕਿਆ ਬਣੇਗਾ, ਪਰ ਯੋ ਬਾਤ ਪੱਕੀ ਆਣੇ ਵਾਲੇ ਟਾਈਮ ਕੇ ਵਿੱਚ ਮਾਂ ਇਹ ਝਾੜੂ ਵਾਲਿਆਂ ਵਾਸਤੇ ਮੁਸ਼ਕਲਾਂ ਹੋਣਗੀਆਂ ਖੜੀਆਂ। ਔਰ ਚਲੋ ਖੈਰ ਬੀਬੀਆਂ ਨੂੰ ਹਜ਼ਾਰ ਹਜ਼ਾਰ ਕਹਿ ਰਹੇ ਦੇ ਦੇਂਗੇ, ਇਬ ਕਦ ਮਿਲੇਗਾ ਕਦ ਨਹੀਂ ਇਹ ਤਾਂ ਆਉਣ ਟਾਈਮ ਦੱਸੇਗਾ, ਪਰ ਕਹਿ ਰਹੇ ਕਹਾ ਵੀ ਹਜ਼ਾਰ ਹਜ਼ਾਰ ਦੇ ਦੇਣਾ ਬੀਬੀਆਂ ਨੂੰ। ਚਲੋ ਖੈਰ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਹੈ ਜੀ, ਬੜੀਆਂ ਖਬਰਾਂ ਹੋਰ ਖਬਰਾਂ ਇਤਨੀ ਚੱਲेंगे ਥਾਰੇ ਯਾਰ ਚੈਨਲ ਨੂੰ ਕਰਦੇ ਸਬਸਕ੍ਰਾਈਬ। ਇਹ ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।